ਕਿ ਅੱਛਾ, ਮਾਤਾ ਜੀ ਨਾਲ ਆਏ ਨੇ, ਇਹ ਇੱਕ ਵੱਡੀ ਚੀਜ਼ ਹੈ। ਤੁਸੀਂ ਟੀਚਰ ਰਹੇ, ਹੈ ਨਾ? ਜੋ ਸਿੱਖਿਆ ਆਪਣੇ ਪੁੱਤ ਨੂੰ ਦਿੱਤੀ, ਜੋ ਸਿੱਖਿਆ ਪੁੱਤ ਨੂੰ ਦਿੱਤੀ, ਅੱਜ ਲੱਗਦਾ ਹੈ ਕਿ ਹਾਂ, ਅਸੀਂ ਕਾਮਯਾਬ ਹੋਏ ਹਾਂ ਬਤੌਰ ਮਾਤਾ ਪਿਤਾ?
ਮੈਂ ਸਭ ਨੂੰ ਇਹੀ ਸਿੱਖਿਆ ਦਿੰਦੀ ਹਾਂ ਕਿ ਬੇਟੇ, ਸਭ ਮਿਲ ਕੇ ਚੱਲੋਗੇ ਤਾਂ ਬਹੁਤ ਅੱਛਾ ਰਹੇਗਾ।
ਹੈ ਨਾ? ਬਤੌਰ ਮਾਂ ਇੱਕ ਦਿਲ
ਉਹਨਾਂ ਦਾ ਜ਼ਿਕਰ ਸੁਣ ਕੇ ਵੀ ਅੱਜ ਵੀ ਮਤਲਬ ਆਦਮੀ ਸਥਿਰ ਨਹੀਂ ਰਹਿੰਦਾ, ਤੇ ਉਸ ਟਾਈਮ ਤੱਕ ਕੀ ਹੁੰਦਾ ਹੋਣਾ, ਤੁਸੀਂ ਸੋਚ ਕੇ ਦੇਖੋ।
करण हो गया, कोई भी, जब I think जितने भी बच्चे Punjab से हैं, एपी हो गया,
ਰਾਈਟ।
कोई मुझे ऐसा नहीं दिखा जिसने वो नहीं किया जो उनके बस में था। और यही बहुत है। और मैं तो ये कहता हूँ कि देखो, अगर बहुत तेज जाना है तो कल्ले जाओ, लेकिन अगर बहुत दूर जाना है तो इकट्ठे होके जाओ।
ਇਕੱਠੇ ਹੋ ਕੇ।
ਆ ਗਿਆ ਮੁੰਡਾ ਫਿੱਟ, ਤੁਸੀਂ ਫਿੱਟ ਕਹਿੰਦੇ ਹੋ। ਮੈਂ ਰੋਜ਼ ਫੋਨ ਕਰਦੀ ਆ, ਬਸ ਹੁਣ ਛੱਡ ਦੇ, ਬਹੁਤ ਹੋ ਗਿਆ, ਕਿਉਂਕਿ ਮੈਨੂੰ ਇਹ ਫਿੱਟ ਹੀ ਲੱਗਦਾ ਰੋਟੀ।
2025 Punjab ਦੇ ਵਿੱਚ ਜਦੋਂ ਹੜ੍ਹ ਆਉਂਦੇ ਆ ਤੇ ਇਹੋ ਜਿਹਾ ਮਾਹੌਲ ਹੋ ਜਾਂਦਾ ਕਿ ਲੋਕੀ ਆਪਣੇ ਭਾਂਡੇ ਵੀ ਲੱਭਦੇ ਕਿ ਸਾਡੇ ਭਾਂਡੇ ਤੱਕ ਨਹੀਂ ਲੱਭ ਰਹੇ, ਐਟਲੀਸਟ ਉਹ ਤਾਂ ਲੱਭ ਜਾਣ ਕਿ ਅਸੀਂ ਰਾਤ ਦਾ ਜਾਂ ਦਿਨ ਦਾ ਜਿਹੜਾ ਗੁਜ਼ਾਰਾ ਹੈ, ਰੋਟੀ ਪਾਣੀ ਜਿਹੜਾ ਘੱਟੋ ਘੱਟ ਉਹ ਖਾ ਸਕੀਏ। ਅਜਿਹੇ ਮਾਹੌਲ ਨੂੰ ਸਿਰਫ Punjab ਦੇ ਵਿੱਚ ਨਹੀਂ, ਹਰ ਜਗ੍ਹਾ ਤੋਂ ਲੋਕ ਦੇਖ ਰਹੇ ਸੀ, ਵਿਦੇਸ਼ਾਂ ਦੇ ਵਿੱਚ ਲੋਕ ਦੇਖ ਰਹੇ ਸੀ। ਔਰ ਸਾਡੇ ਜਿਹੜੇ Punjab ਦੇ ਪੁੱਤ ਨੇ, ਚਾਹੇ ਧੀਆਂ ਨੇ, ਜੋ ਅੱਜ ਇੱਕ ਮੁਕਾਮ ਤੇ ਪਹੁੰਚੇ ਹੋਏ ਨੇ, ਉਹ ਜਦੋਂ ਇਹ ਸਾਰਾ ਮੰਜ਼ਰ ਦੇਖ ਰਹੇ ਸੀ, ਉਹਨਾਂ ਨੂੰ ਲੱਗਿਆ ਕਿ ਸਾਡੇ Punjab ਨੂੰ ਨਜ਼ਰ ਲੱਗ ਗਈ ਹੈ। ਉਹਨਾਂ ਵਿੱਚੋਂ ਇੱਕ ਸੀ rapper Badshah, ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਮਾਤਾ ਜੀ ਵੀ ਅੱਜ ਜਿਹੜੇ ਹੈ ਅਜਨਾਲਾ ਪਿੰਡ ਦੇ ਵਿੱਚ ਪਹੁੰਚੇ ਹੋਏ ਨੇ। ਇੱਕ ਘਰ ਉਹਨਾਂ ਨੇ ਇੱਥੇ ਜਿਹੜਾ ਬਣਵਾਇਆ, ਹੋਰ ਵੀ ਘਰ ਬਣਵਾ ਰਹੇ ਨੇ। ਅੱਜ ਚਾਬੀ ਜਿਹੜੀ ਹੈ ਘਰ ਦੀ, ਘਰ ਜਿਹੜੇ ਵਾਸੀ ਉਹਨਾਂ ਨੂੰ ਸੌਂਪਣ ਆਏ ਸੀਗੇ। ਸੋ Badshah, ਜਦੋਂ ਇੱਕ ਦੇਖੇ ਤੁਸੀਂ, ਖੁਸ਼ੀ ਵੀ ਹੈ ਘਰਦਿਆਂ ਨੂੰ ਜਿਨ੍ਹਾਂ ਨੂੰ ਤੁਸੀਂ ਇਹ ਚਾਬੀ ਅੱਜ ਘਰ ਦੀ ਦਿੱਤੀ ਹੈ, ਨਾਲ ਨਾਲ ਹੰਝੂ ਵੀ ਸੀਗੇ, ਹੈ ਨਾ? ਅੱਜ ਲੱਗਦਾ ਹੈ ਕਿ ਇੱਕ ਸਕੂਨ ਦੀ ਨੀਂਦ, ਇੰਨਾ ਤੁਹਾਡਾ ਹਸਲ ਭਰਿਆ ਜਿਹੜਾ ਹਸਲ ਬਸਲ ਰਹਿੰਦੀ ਹੈ ਤੁਹਾਡੇ ਦਿਨ ਦੇ ਵਿੱਚ, ਕਿਤੇ ਲੱਗਦਾ ਹੈ ਕਿ ਅੱਜ ਸਕੂਨ ਮਿਲੇਗਾ ਕਿ ਯਾਰ ਖੁਸ਼ੀ ਦੇ ਹੰਝੂ ਅਸੀਂ ਵੇਖੇ ਹੈ?
मिलेगा सुकून, लेकिन मैं पहले भी बोला है, I think हमारी ड्यूटी थी और ये ड्यूटी पूरी करी है। ये हाँ, उनको देख के बहुत अच्छा लगा क्योंकि मैं अगर सोचे भी कि आपका घर ही नहीं है,
ਜੀ। ਬਿਲਕੁਲ।
आप जाओगे कहाँ, है ना?
ਕਿੱਥੇ ਜਾਓ?
तो घर आपकी पहचान होती है, घर आपकी जिंदगी होती है, और जब ये घर नहीं होता तो सोचना बड़ा, जो कर सकते थे किया।
ਦਿਲ ਦੁਖਦਾ ਸੀ ਜਦੋਂ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਸੀ ਕਿ ਲੋਕੀ ਘਰ ਤਾਂ ਚਲੋ ਕੀ ਲੱਭਣਾ, ਭਾਂਡੇ ਤੱਕ ਨਹੀਂ ਲੱਭ ਰਹੇ ਸੀਗੇ, ਕਿੱਥੇ ਕਿੱਥੇ ਕਿਹੜਾ ਚੀਜ਼ ਗਈ ਕੁਝ ਪਤਾ ਹੀ ਨਹੀਂ ਸੀਗਾ।
आपका सब चला गया।
ਰਾਈਟ।
दिल तभी आए हैं, तभी तो आए हैं कि यार क्या करें, मतलब वो इतना दहला देने वाला सीन था कि नहीं यार, कुछ तो करना पड़ेगा। कई बार ऐसा होता है ना कि आपको देख के बस दुख होता है कि हाय, लेकिन ये इतना वो था कि नहीं यार, जाना है, करना है, क्योंकि रह नहीं होता आपसे। तो वो बहुत दहला देने वाला था और टाइम बहुत खराब था, लेकिन चलो, जो चला गया वो चला गया।
ਤੁਸੀਂ ਕਿਹਾ Punjab ਨੂੰ ਨਜ਼ਰ ਲੱਗ ਗਈ, ਤੇ ਵਾਕਈ ਮੰਨਦੇ ਸੀਗੇ?
बिल्कुल बिल्कुल बिल्कुल। स्ट्रांग बहुत है ना, कोई वैसे तो कुछ बिगाड़ नहीं सकता, तो नजर लेके बैठती है, बट कोई चक्कर नहीं है। देखो सारे खड़े हैं।
ਜੀ ਬਿਲਕੁਲ, ਚੜ੍ਹਦੀ ਕਲਾ ਦੇ ਵਿੱਚ ਨੇ।
ये देखो, लगता है नजर लगी है।
ਆਹ ਦੇਖੋ ਕਿੰਨੀ ਪਿਆਰੀ ਪਿਆਰੀ। ਬਿਲਕੁਲ।
<laughs>
ਤੁਹਾਡੇ ਮਾਤਾ ਜੀ ਵੀ ਅੱਜ ਨਾਲ ਆਏ ਨੇ ਔਰ ਸਾਰੇ ਮੀਡੀਆ ਨੂੰ ਅੱਜ ਇਹ ਕਿ ਅੱਛਾ ਮਾਤਾ ਜੀ ਨਾਲ ਆਏ ਨੇ, ਇਹ ਇੱਕ ਵੱਡੀ ਚੀਜ਼ ਹੈ। ਤੁਸੀਂ ਟੀਚਰ ਰਹੇ ਹੈ ਨਾ, ਜੋ ਸਿੱਖਿਆ ਆਪਣੇ ਪੁੱਤ ਨੂੰ ਦਿੱਤੀ, ਜੋ ਸਿੱਖਿਆ ਪੁੱਤ ਨੂੰ ਦਿੱਤੀ, ਅੱਜ ਲੱਗਦਾ ਹੈ ਕਿ ਹਾਂ ਅਸੀਂ ਕਾਮਯਾਬ ਹੋਏ ਹਾਂ ਬਤੌਰ ਮਾਤਾ ਪਿਤਾ?
ਮੈਂ ਸਭ ਨੂੰ ਇਹੀ ਸਿੱਖਿਆ ਦਿੰਦੀ ਹਾਂ ਕਿ ਬੇਟੇ, ਸਭ ਮਿਲ ਕੇ ਚੱਲੋਗੇ ਤਾਂ ਬਹੁਤ ਅੱਛਾ ਰਹੇਗਾ। ਬਾਕੀ ਜਿਹੜੇ ਇਸ ਖੇਡ ਵਾਲੇ ਕੰਮ ਕਰ ਰਹੇ ਆ ਨਾ, ਮੈਂ ਕਹਿੰਦੀ ਆ ਇਹ ਪ੍ਰਮਾਤਮਾ ਦਾ ਇੱਕ ਮੈਸੇਜ ਜਿਹੜਾ ਹੈਗਾ ਨਾ, ਉਹਦਾ ਨਿਰਵਾਹ ਕਰ ਰਹੇ ਆ, ਜਿਹੜਾ ਅਸੀਂ ਨਹੀਂ ਕਰ ਸਕਦੇ ਸੀ।
ਜੀ ਬਿਲਕੁਲ
ਸਾਨੂੰ ਮਤਲਬ ਇਹਨਾਂ ਦੇ ਰਾਹੀਂ ਇੱਕ ਜਿਹੜੀ ਉਹਨਾਂ ਨੇ ਆਵਾਜ਼ ਦਿੱਤੀ ਨਾ, ਉਸ ਨੂੰ ਬੁਲੰਦ ਕਰਨ ਦਾ ਇੱਕ ਜਰੀਆ ਦਿੱਤਾ।
ਬਿਲਕੁਲ।
ਇਹ ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਚੀਜ਼ ਲਈ।
ਤਸਵੀਰ ਜੀ, ਅਸੀਂ ਦੇਖਦੇ ਸੀ ਤਸਵੀਰਾਂ, ਛੋਟੇ ਛੋਟੇ ਬੱਚੇ ਅਜੇ ਕੁਝ ਦਿਨਾਂ ਦੇ ਜੰਮੇ ਹੋਏ ਸੀਗੇ, ਹੈ ਨਾ? ਬਤੌਰ ਮਾਂ ਇੱਕ ਦਿਲ
ਉਹਨਾਂ ਦਾ ਜ਼ਿਕਰ ਸੁਣ ਕੇ ਵੀ ਅੱਜ ਵੀ ਮਤਲਬ ਆਦਮੀ ਸਥਿਰ ਨਹੀਂ ਰਹਿੰਦਾ, ਤੇ ਉਸ ਟਾਈਮ ਤੱਕ ਕੀ ਹੁੰਦਾ ਹੋਣਾ, ਤੁਸੀਂ ਸੋਚ ਕੇ ਦੇਖੋ।
ਜਿਹੜੇ ਨੌਜਵਾਨ ਪੀੜ੍ਹੀ ਅੱਜ ਦੀ ਇਹ ਕੰਮ ਕਰ ਰਹੀ ਹੈ, ਸਿੱਖ ਏਡ ਵਾਲੇ ਕੰਮ ਕਰ ਰਹੇ ਨੇ, ਖੁਸ਼ੀ ਹੋ ਰਹੀ ਹੈ ਕਿ ਇਹੋ ਜਿਹੇ ਬੱਚੇ ਅੱਗੇ ਹੋਰ ਆਉਣੇ ਚਾਹੀਦੇ ਆ?
ਬਿਲਕੁਲ ਹੋ ਰਹੀ ਹੈ, ਕਿਉਂਕਿ ਸਾਡੇ ਤਾਂ ਬੱਚਿਆਂ ਨੂੰ ਘੁੱਟੀ 'ਚ ਇਹ ਮਿਲਿਆ ਹੋਇਆ ਵੀ ਇਕੱਲੇ ਨਹੀਂ ਖਾਣਾ, ਜਦੋਂ ਤੱਕ ਸਾਰੇ ਨਾ ਖਾਣ ਉਦੋਂ ਤੱਕ ਖਾਣਾ ਹਜਮ ਨਹੀਂ ਹੋਏਗਾ। ਤਾਂ ਅਸੀਂ ਤਾਂ ਇਹ ਕੰਮ ਲਈ ਬਣੇ ਆ। Punjab ਤਾਂ ਵੈਸੇ ਹੀ ਮਸ਼ਹੂਰ।
ਬਿਲਕੁਲ। Badshah, ਕਰਨ ਵੀ ਆਏ ਸੀਗੇ ਜਦੋਂ ਇਹ ਮਾਹੌਲ ਹੋਇਆ, ਉਹਨਾਂ ਨਾਲ ਗੱਲਬਾਤ ਹੁੰਦੀ ਸੀਗੀ ਕਿ Punjab 'ਚ ਚੱਲ ਰਿਹਾ ਹੈ?
करण ने ही मुझे गाइड किया। करण ने मुझे बोला कि पाजी ये लड़के अच्छे हैं, ये बच्चे अच्छे हैं। और करण तो फैमिली है, he is like a younger brother. करण हो गया, कोई भी, जब I think जितने भी बच्चे Punjab से हैं, एपी हो गया,
ਜੀ ਰਾਈਟ।
कोई मुझे ऐसा नहीं दिखा जिसने वो नहीं किया जो उनके बस में था। और यही बहुत है। और मैं तो ये कहता हूँ कि देखो, अगर बहुत तेज जाना है तो कल्ले जाओ, लेकिन अगर बहुत दूर जाना है तो इकट्ठे होके जाए।
ਇਕੱਠੇ ਹੋ ਕੇ ਜਾਓ।
हाँ
ਖੁਸ਼ੀ ਹੋਈ ਕਿ ਸਾਰੇ ਇਕੱਠੇ ਹੋਏ ਇਸ ਵਾਰ, ਹੈ ਨਾ?
हाँ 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 हाँ, वैसे चाहे जो मर्जी जिस मर्जी को बोलते रहे, लेकिन Punjab के लिए सारे
ਹਾਂ
साथ है, हर कोई, किसी से ही बात करो, हर कोई साथ
इकट्ठे खड़े साथ है।
ਹਾਂ, ਬਿਲਕੁਲ।
हाँ जी।
ਤੁਸੀਂ ਸਿਰਫ ਘਰ ਨਹੀਂ ਬਣਾ ਰਹੇ, ਤੁਸੀਂ ਜਿਹੜੇ ਅਸੀਂ ਦੇਖ ਰਹੇ ਸੀਗੇ ਕਿ 501 ਏਕੜ ਦੀ ਜ਼ਮੀਨ ਜਿਹੜੀ ਹੈ, ਅਸੀਂ ਸੁਣਿਆ ਤੁਸੀਂ ਉਹ ਵੀ ਸਾਫ਼ ਕਰਾ ਰਹੇ ਹੋ, ਦਰਿਆ ਜਿਹੜੇ ਆ ਉਹ ਵੀ ਸਾਫ਼ ਕਰਵਾ ਰਹੇ ਹੋ।
हाँ हाँ, ये मैं ये कह रहा हूँ, ये सिर्फ शुरुआत है। और इसके बारे में देखो, बात करते हो तब अच्छे लगते हो जब हो जाती हैं चीजें, है ना। और बस मैं सिख एड का बार बार thanks इसलिए करना चाहता हूँ क्योंकि वो लड़के असली में ऑन ग्राउंड हैं। उन्होंने, चलो हम तो गाते हैं, ये करते हैं, हमारा मेन काम नहीं है, हमारा सिर्फ उनकी जिंदगी है। जो अपनी जिंदगी ऐसे डिवोट करता है, I think आपको उनका साथ देना चाहिए, उनके साथ लगना चाहिए।
ਇਹੋ ਜਿਹੇ ਮੁੰਡਿਆਂ ਦਾ, ਇਹੋ ਜਿਹੇ ਨੌਜਵਾਨ ਪੀੜ੍ਹੀ ਨੂੰ ਵੇਖ ਕੇ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਪੰਜਾਬ ਦੀ ਧਰਤੀ ਤੋਂ ਜੰਮੇ ਆ, ਜਿਹੜੇ ਹਰ ਇੱਕ, ਚਾਹੇ ਕੋਈ ਬਜ਼ੁਰਗ ਹੈ, ਚਾਹੇ ਕੋਈ ਜਵਾਨ ਹੈ, ਉਹ ਅੱਗੇ ਆਉਂਦਾ ਜਦੋਂ ਕੋਈ ਵਿਪਤਾ ਪੈਂਦੀ ਹੈ।
बहुत ज्यादा, बहुत आए, इनकी वजह से हम प्राउड है ना।
ਹਰ ਬਜ਼ੁਰਗ ਜਵਾਨ ਹੋ ਜਾਂਦਾ ਹੈ।
ਬਿਲਕੁਲ, ਇਹ ਚੀਜ਼
ਐਸਾ ਸਮੇਂ ਤੇ ਦੇਖ ਕੇ ਹਰ ਕੋਈ ਜਵਾਨ ਹੋ ਜਾਂਦਾ ਹੈ, ਕਿਉਂਕਿ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਕਿਸੇ ਨੂੰ ਇਸ ਤਰ੍ਹਾਂ ਦੁਖੀ ਹੁੰਦੇ, ਕਿ ਨੇਚਰ ਵੱਲੋਂ ਐਡਾ ਵੱਡਾ ਇੱਕ ਕਰੋਪੀ ਆ ਜਾਂਦੀ ਹੈ, ਤਾਂ ਸਭ ਨੂੰ ਲੱਗਦਾ ਡਰ ਕਿ ਕੱਲ੍ਹ ਨੂੰ ਸਾਡੇ ਤੇ ਵੀ ਹੋ ਸਕਦਾ। ਔਰ ਉਹ ਵੇਲੇ ਤੇ ਤਾਂ ਸਾਰੇ ਹੀ ਇੱਕੋ ਜਿਹੇ ਸੀਗੇ, ਇਸ ਕਰਕੇ ਸਭ ਇਕੱਠੇ ਹੋ ਕੇ।
ਤੁਸੀਂ ਵੈਸੇ ਜ਼ਿਆਦਾ ਮਿਲਦੇ ਨਹੀਂ, ਤੁਸੀਂ ਇੱਥੇ ਹੁਣ ਬੈਠੇ ਹੋ ਤਾਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੂੰਗੀ। ਬਹੁਤ ਫਿੱਟ ਹੋ ਗਏ ਨੇ Badshah, ਪਰ ਮਾਵਾਂ ਨੂੰ ਹੁੰਦਾ ਹੈ ਪੁੱਤਾਂ ਨੂੰ ਖੁਆਈ ਜਾਈਏ ਕੁਛ ਨਾ ਕੁਛ।
ਮੈਨੂੰ ਤਾਂ ਫਿਕਰ ਲੱਗ ਗਿਆ, ਮੁੰਡਾ ਫਿੱਟ, ਤੁਸੀਂ ਫਿੱਟ ਕਹਿੰਦੇ ਹੋ। ਮੈਂ ਰੋਜ਼ ਫੋਨ ਕਰਦੀ ਆ, ਬਸ ਹੁਣ ਛੱਡ ਦੇ, ਬਹੁਤ ਹੋ ਗਿਆ, ਕਿਉਂਕਿ ਮੈਨੂੰ ਇਹ ਫਿੱਟ ਹੀ ਲੱਗਦਾ। ਰੋਟੀ ਰਾਟ ਠੀਕ ਠਾਕ ਖਾ ਰਿਹਾ ਨਾ, ਫਿੱਟ।
ਹਨਾ, ਸੋਹਣੇ ਪਹਿਲੇ ਵੀ ਲੱਗਦੇ ਸੀ, ਸੋਹਣੇ ਹੁਣ ਵੀ ਲੱਗ ਜ਼ਿਆਦਾ ਸੋਹਣੇ ਲੱਗਦੇ ਸੀ ਪਹਿਲੇ।
ਜ਼ਿਆਦਾ ਸੋਹਣੇ ਲੱਗਦੇ।
ਮੰਮੀ ਦੀ ਗੱਲ ਮੰਨੋਗੇ ਕਿ ਦੁਬਾਰਾ ਉਸ ਕਿ ਇਹ ਠੀਕ ਹੈ, ਪਹਿਲੇ ਵਾਲਾ Badshah ਠੀਕ ਸੀ?
नहीं, अब चलो ठीक है, बाद में बात करेंगे।
ये भी ठीक है, ऐसी कोई बात नहीं, पर अब और नहीं, बहुत है।
ਬਹੁਤ ਹੈ ਨਾ, ਠੀਕ ਹੈ। ਚਲੋ, ਮਾਤਾ ਜੀ ਵੱਲੋਂ ਵੀ ਇਹ ਚੀਜ਼ ਹੋ ਗਈ ਹੈ। ਬਹੁਤ ਸੋਹਣਾ ਤੁਸੀਂ ਕੰਮ ਕਰ ਰਹੇ ਹੋ। ਤੁਸੀਂ ਸਿਰਫ ਨਾਂ ਦੇ ਬਾਦਸ਼ਾਹ ਨਹੀਂ, ਦਿਲ ਦੇ ਵੀ ਬਾਦਸ਼ਾਹ ਹੋ। ਅਸੀਂ ਇਹੀ ਚਾਹਾਂਗੇ ਕਿ ਬਹੁਤ ਸਾਰੇ ਨੌਜਵਾਨ, ਕਿਉਂਕਿ ਜਦੋਂ ਤੁਹਾਨੂੰ ਦੇਖਦੇ ਆ, ਜਿਨ੍ਹਾਂ ਦੀ ਕਮਾਈ ਇੰਨੀ ਕੁ ਹੈਗੀ ਹੈ ਕਿ ਉਹ ਦਸਵੰਧ ਕੱਢ ਸਕਣ ਆਪਣੀ ਕਮਾਈ ਚੋਂ, ਮੈਨੂੰ ਲੱਗਦਾ ਹੈ ਕਿ ਤੁਸੀਂ, ਤੁਹਾਡੇ ਵਰਗੇ ਲੋਕ, ਤੁਹਾਡੇ ਵਰਗੇ ਕਲਾਕਾਰ ਸਫਲ ਹੋ ਜਾਂਦੇ ਹੋ ਉੱਥੇ ਕਿ ਕੁਝ ਲੋਕਾਂ ਨੂੰ ਮੋਟੀਵੇਟ ਕਰ ਸਕੇ। Thank you so much.
Thank you, thank you, thank you.